ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਜੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮਹਿੰਗੇ ਸ਼ਬਦ ਆਏ ਨੇ, ਉਹਨਾਂ ਦੀ ਸੰਥਿਆ ਅਤੇ ਅਰਥਾਂ ਨੂੰ ਸਮਝ ਕਰਕੇ ਅਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਕਰ ਸਕੀਏ, ਕਿਉਂਕਿ ਜਿੰਨਾ ਚਿਰ ਸਾਨੂੰ ਲਗਾ ਮਾਤਰਾ ਦਾ ਗਿਆਨ ਨਾ ਹੋਵੇਗਾ, ਓਨਾ ਚਿਰ ਅਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਸਾਨੂੰ ਹਰ ਗੁਰਸਿੱਖ ਨੂੰ ਇਹ ਬਣ ਆਉਂਦਾ ਹੈ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸੰਪੂਰਨ ਸੰਥਿਆ ਕਰਨਾ ਕਰੇ। ਜੇ ਸੰਪੂਰਨ ਸੰਥਿਆ ਨਹੀਂ ਕਰ ਸਕਦਾ, ਘੱਟ ਤੋਂ ਘੱਟ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਤੇ ਸ਼ਾਮ ਵੇਲੇ ਦੀ ਬਾਣੀ ਦਾ ਇਹਦਾ ਜੋ ਨਿਤਨੇਮ ਹੈ, ਇਹਦੀ ਸੰਥਿਆ ਲੈਣਾ ਕਰੇ, ਤਾਂ ਕਿ ਉਹ ਗੁਰਬਾਣੀ ਸ਼ੁੱਧ ਪੜ੍ਹ ਸਕਣ। ਬਾਣੀ ਪੜ੍ਹਦੇ ਨਾਲ ਸਾਨੂੰ ਲਗਾ ਮਾਤਰਾ ਦਾ ਗਿਆਨ ਨਾ ਹੋਣ ਕਰਕੇ ਅਸੀਂ ਉਚਾਰਨ ਗਲਤ ਕਰ ਜਾਂਦੇ ਹਾਂ। ਇਸ ਕਰਕੇ ਜੋ ਗੁਰਬਾਣੀ ਵਿੱਚ ਮਹਿੰਗੇ ਸ਼ਬਦ ਆਏ ਨੇ, ਆਪਾਂ ਯਤਨ ਕਰਦੇ ਹਾਂ ਉਹਨਾਂ ਦਾ ਉਚਾਰਨ ਤੇ ਅਰਥਾਂ ਦੀ ਸਾਨੂੰ ਸਮਝ ਪੈ ਜਾਵੇ, ਜਿਸ ਕਰਕੇ ਅਸੀਂ ਗੁਰਬਾਣੀ ਸ਼ੁੱਧ ਪੜ੍ਹ ਸਕੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਆਓ ਸਰਵਣ ਕਰਨਾ ਕਰੀਏ। ਪਾਠ ਹੈ ਦੱਦੇ ਔਂਕੜ ਜਈਏ ਕੰਨਾ ਦੋਇਆ। ਇਹ ਸ਼ਬਦ ਗੁਰਬਾਣੀ ਵਿੱਚ ਬਹੁਤ ਵਾਰ ਆਇਆ ਹੈ। ਇਸ ਦਾ ਉਚਾਰਨ ਕਰਨਾ ਹੈ ਦੱਦੇ ਔਂਕੜ ਈੜੀ ਸਿਹਾਰੀ ਦੋਏ ਐੜੇ ਕੰਨਾ ਆ, ਦੋਇਆ, ਦੋਇਆ। ਇਹਦਾ ਅਰਥ ਹੈ ਦੂਜਾ। ਫੇਰ ਸਮਝੀਏ, ਦੱਦੇ ਔਂਕੜ ਜਈਏ ਕੰਨਾ ਦੋਇਆ, ਇਹਦਾ ਉਚਾਰਨ ਹੈ ਦੱਦੇ ਔਂਕੜ ਈੜੀ ਸਿਹਾਰੀ ਐੜੇ ਕੰਨਾ ਦੋਇਆ, ਅਰਥ ਹੈ ਦੂਜਾ। ਦੂਸਰਾ ਸ਼ਬਦ ਹੈ ਜੋ ਬਹੁਤ ਵਾਰ ਗੁਰਬਾਣੀ ਵਿੱਚ ਸਾਨੂੰ ਦਰਸ਼ਨ ਕਰਨ ਵਾਸਤੇ ਮਿਲ ਜਾਂਦਾ ਹੈ, ਦੱਦਾ ਜਈਏ ਔਂਕੜ। ਇਹਦਾ ਉਚਾਰਨ ਕਰਨਾ ਹੈ ਦੱਦਾ ਈੜੀ ਬਿਹਾਰੀ ਊੜਾ ਬੰਦ ਮੂੰਹ ਵਾਲਾ, ਨਾਲ ਔਂਕੜ ਲੱਗੀ ਹੈ, ਇਹਦਾ ਉਚਾਰਨ ਬਣੇਗਾ ਦਈਓ, ਦਈਓ। ਇਹਦਾ ਅਰਥ ਹੈ ਪ੍ਰੇਰਕ ਜਾਂ ਦਿਆਲੂ। ਦੁਬਾਰਾ ਫਿਰ ਸਮਝੀਏ ਪਾਠ ਨੂੰ। ਦੱਦਾ ਜਈਏ ਔਂਕੜ ਦਈਓ, ਇਹਦਾ ਉਚਾਰਨ ਹੈ ਦੱਦਾ ਈੜੀ ਬਿਹਾਰੀ ਊੜੇ ਔਂਕੜ ਦਈਓ, ਇਹਦਾ ਅਰਥ ਹੈ ਪ੍ਰੇਰਕ ਜਾਂ ਦਿਆਲੂ। ਤੀਸਰਾ ਸ਼ਬਦ ਹੈ ਦਈਐ, ਦੱਦਾ ਜਈਏ ਦਲਾਵਾਂ ਦਈਐ। ਇਹਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ, ਪਾਠ ਨੂੰ ਸਮਝਣਾ ਹੈ ਉਚਾਰਨ ਜਿਹੜਾ ਪਾਠ ਦਾ। ਦੱਦਾ ਈੜੀ ਬਿਹਾਰੀ ਦਈ ਐੜੇ ਦਲਾਵਾਂ ਐ, ਮੂੰਹ ਖੋਲ ਕੇ ਬੋਲਣੀਆਂ ਦਲਾਵਾਂ ਐ, ਐੜੇ ਦਲਾਵਾਂ ਐ, ਦਈਐ, ਦਈਐ। ਇਸ ਨੂੰ ਦਈਏ ਨਹੀਂ ਬੋਲਣਾ ਈੜੀ ਲਾ ਕੇ।
ਕਿਉਂਕਿ ਐੜਾ ਲੱਗਾ, ਨਾਲ ਦਲਾਵਾਂ ਲੱਗੀਆਂ ਨੇ। ਇਹਦਾ ਉਚਾਰਨ ਹੋਵੇਗਾ ਦਈਐ, ਦਈਐ। ਇਹਦਾ ਅਰਥ ਹੈ ਪ੍ਰੇਰਕ ਨੂੰ। ਦੁਬਾਰਾ ਫਿਰ ਸਮਝੀਏ, ਦੱਦਾ ਜਈਏ ਦਲਾਵਾਂ, ਇਹਦਾ ਉਚਾਰਨ ਹੋਵੇਗਾ ਦੱਦਾ ਈੜੀ ਬਿਹਾਰੀ ਐੜੇ ਦਲਾਵਾਂ, ਦਈਐ, ਦਈਐ। ਅਰਥ ਹੈ ਪ੍ਰੇਰਕ ਨੂੰ। ਚੌਥਾ ਸ਼ਬਦ ਹੈ ਦੱਦੇ ਔਂਕੜ ਜਈਏ ਦਲਾਵਾਂ। ਇਹਦਾ ਉਚਾਰਨ ਕਰਨਾ ਹੈ ਦੱਦੇ ਔਂਕੜ ਈੜੀ ਸਿਹਾਰੀ ਦੋਏ। ਇਹ ਛੇਤੀ ਬੋਲਿਆ ਜਾਵੇਗਾ। ਐੜੇ ਦਲਾਵਾਂ ਐ, ਦੋਇ ਐ, ਦੋਇ ਐ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਇਹਦਾ ਅਰਥ ਹੈ ਦਵੈਤ। ਦੱਦਾ ਪੈਰ 'ਚ ਅੱਧਾ ਵਵਾ, ਉੱਤੇ ਦਲਾਵਾਂ ਲੱਗੀਆਂ ਨੇ, ਤੱਤਾ ਦਵੈਤ ਭਾਵ, ਦਵੈਤ ਭਾਵ। ਦੁਬਾਰਾ ਸ਼ਬਦ ਨੂੰ ਫਿਰ ਸਮਝੀਏ ਇਹਦਾ ਉਚਾਰਨ। ਦੱਦੇ ਔਂਕੜ ਜਈਏ ਦਲਾਵਾਂ, ਇਹਦਾ ਉਚਾਰਨ ਹੋਵੇਗਾ ਦੱਦੇ ਔਂਕੜ ਈੜੀ ਸਿਹਾਰੀ ਐੜੇ ਦਲਾਵਾਂ ਦੋਇ ਐ। ਇਸ ਦਾ ਅਰਥ ਹੈ ਦਵੈਤ ਭਾਵ। ਦੱਦੇ ਪੈਰ 'ਚ ਅੱਧਾ ਵਵਾ, ਉੱਤੇ ਦਲਾਵਾਂ, ਤੱਤਾ ਦਵੈਤ ਭਾਵ। ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਸਤਿਗੁਰਾਂ ਨੇ ਗੁਰਬਾਣੀ ਵਿੱਚ ਉਚਾਰਨ ਕੀਤੇ ਨੇ, ਜਿਨ੍ਹਾਂ ਨੂੰ ਅਸੀਂ ਕਰਮਵਾਰ ਕਰਮ ਵੀਡੀਓ ਦੇ ਦੁਆਰਾ ਸਰਵਣ ਕਰਕੇ ਲਾਭ ਪ੍ਰਾਪਤ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ ਸਮਸਤ ਅੱਗੇ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।